ਸੰਗਰੂਰ ਦੇ ਪਿੰਡ ਬਲਦ ਖੁਰਦ ਦੇ ਵਿੱਚ ਇੱਕ 10 ਸਾਲਾਂ ਬੱਚੇ ਦੀ ਅਮਰੂਦ ਤੋੜਨ ਨੂੰ ਲੈ ਕੇ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ, ਪਰ ਇਸ ਮਾਮਲੇ ਦੇ ਵਿੱਚ ਉਸ ਵੇਲੇ ਨਵਾਂ ਮੋੜ ਆ ਗਿਆ ਜਦੋਂ ਦੂਸਰੀ ਧਿਰ ਦਾ ਇਸ ਮਾਮਲੇ ਤੇ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਬੱਚੇ ਦੀ ਅਮਰੂਦ ਪਿੱਛੇ ਕੁੱਟਮਾਰ ਨਹੀਂ ਕੀਤੀ, ਬਲਕਿ ਬੱਚੇ ਦੇ ਬੋਲੇ ਸ਼ਬਦਾਂ ਕਰਕੇ ਕੁੱਟਮਾਰ ਕੀਤੀ ਹੈ। ਜੀ ਹਾਂ, ਇਸ ਦੇ ਵਿੱਚ ਦੂਸਰੀ ਧਿਰ ਦਾ ਬਿਆਨ ਜਿਹੜਾ ਆਇਆ, ਉਸ ਦੇ ਵਿੱਚ ਉਸਨੇ ਦੱਸਿਆ ਕਿ ਥੱਪੜ ਸਾਡੇ ਪਰਿਵਾਰਕ ਮੈਂਬਰ ਦੇ ਵਿੱਚੋਂ ਮਾਰੇ ਗਏ ਨੇ, ਪਰ ਇਸ ਬੱਚੇ ਨੇ ਸ਼ਬਦ ਹੀ ਅਜਿਹੇ ਬੋਲੇ ਕਿ ਇਸਦੇ ਥੱਪੜ ਮਾਰਨਾ ਪਿਆ।
ਇਹ ਗੱਲਬਾਤ ਕੋਈ ਖਾਸ ਨਹੀਂ ਜੀ, ਬੱਚੇ ਅਮਰੂਦ ਤੋੜਨ ਆਏ। ਅਮਰੂਦ ਤੋੜਦੇ, ਚਲੋ ਸਾਡੀਆਂ ਕੁੜੀਆਂ ਨੇ ਛੋਟੀਆਂ, ਚਲ ਕੁੜੀਆਂ ਨੇ ਉਹਨਾਂ ਨੂੰ ਰੋਕਿਆ। ਕੁੜੀਆਂ ਨੂੰ ਉਹ ਬਹੁਤ ਭੱਦੇ ਲਫ਼ਜ਼ ਬੋਲੇ, ਬੱਚੇ ਹੋਰ ਵੀ ਤੇ ਨਾਲ, ਇਕੱਲੇ ਇਹ ਨਹੀਂ ਤੇ ਬੱਚੇ ਹੋਰ ਵੀ ਤੇ। ਉਹਨਾਂ ਨੇ ਆ ਕੇ ਆਪਦੀ ਮੰਮੀ ਨੂੰ ਦੱਸਿਆ, ਮੰਮੀ ਨੇ ਜਾ ਕੇ ਉਹ ਜਵਾਕਾਂ ਦੇ ਦੋ ਦੋ ਥੱਪੜ ਮਾਰੇ। ਕੋਈ ਅਸੀਂ ਨਹੀਂ ਕਹਿੰਦੇ ਵੀ ਨਹੀਂ ਮਾਰੇ, ਚਲੋ ਜਿਵੇਂ ਜਵਾਕ ਘੂਰਦੇ ਨੇ ਉਸ ਲੋਟ ਘੂਰੇ। ਬਾਅਦ ਮੇ ਫਿਰ ਇਹਦਾ ਡੈਡੀ ਆ ਗਿਆ ਗੁੱਡੀ ਦਾ, ਗੁੱਸਾ ਹੁੰਦਾ ਜਦ ਕੁੜੀਆਂ ਨੂੰ ਸਾਡਿਆਂ ਨੂੰ ਬਹੁਤ ਭੱਦਾ ਲਫ਼ਜ਼ ਬੋਲਿਆ, ਕਹਿੰਦਾ ਕਿਹਦੀਆਂ ਬਹੂਆਂ ਤੁਸੀਂ, ਇਹ ਲਫ਼ਜ਼ ਬੋਲਿਆ ਤਾਂ ਗੁੱਸਾ ਹੁੰਦਾ, ਦੋ ਥੱਪੜ ਉਹਨੇ ਵੀ ਮਾਰੇ। ਚਲੋ ਉਸ ਤੋਂ ਬਾਅਦ ਪੰਚਾਇਤ ਮੈਂਬਰ ਆਪਣਾ ਤਲਵਿੰਦਰ ਸਿੰਘ ਜੀ, ਉਹ ਆਪਣੇ ਉਹ ਬੰਦੇ ਆ ਗਏ ਘਰੇ, ਉਰੇ ਘਰੇ ਆ ਗਏ। ਘਰੇ ਆ ਕੇ ਇਹਨਾਂ ਨੇ ਆਪਦੀ ਵਿਆਖਿਆ ਦੱਸੀ। ਇਹ ਚੀਜ਼ ਅਮਰੂਦ ਤੋੜਨ ਦੀ ਗਲਤੀ ਇਹਨਾਂ ਪਰਿਵਾਰ ਨੇ ਮੰਗੀ ਵੀ ਕੋਈ ਗੱਲ ਨਹੀਂ, ਜੇ ਸਾਤੋਂ ਗਲਤੀ ਹੋ ਗਈ ਜੇ ਥੱਪੜ ਲਾਏ। ਚਲੋ ਉਹਨੇ ਫਿਰ ਪੁੱਛਿਆ ਵੀ ਆਹ ਲਫ਼ਜ਼ ਬੋਲੇਗਾ, ਉਹ ਮੁੰਡੇ ਗੁਰਪ੍ਰੀਤ ਨੇ ਆਪਦੇ ਮੁੰਡੇ ਦੇ ਉਰੇ ਥੱਪੜ ਲਾਇਆ, ਉਹਨੂੰ ਕੁੱਟਦਾ ਹਟਾਇਆ ਵੀ ਉਰੇ ਨਹੀਂ ਕੁੱਟਣ ਦਿੰਦੇ ਅਸੀਂ, ਆਪਦੇ ਘਰੇ ਜੋ ਮਰਜ਼ੀ ਕਰੀਏ।
ਉਹੀ ਬੱਚੇ ਨੂੰ?
ਉਹੀ ਬੱਚੇ ਨੂੰ ਕਹਿੰਦਾ ਤੈਨੂੰ ਕੁੜੀਆਂ ਨੂੰ ਬੋਲਣ ਦਾ ਲਫ਼ਜ਼ ਨਹੀਂ ਤੀ ਇਹ ਹੱਕ ਮੰਨਦਾ, ਜੇ ਸਾਡੇ ਹੁੰਦਿਆਂ ਕਹਿੰਦਾ ਅਸੀਂ ਵੀ ਇਹੀ ਕੰਮ ਕਰਦੇ।
ਠੀਕ। ਠੀਕ ਹੈ। ਹਾਂਜੀ।
ਉਹਨਾਂ ਨੇ ਘਰੇ ਜਾ ਕੇ ਵੀ ਆਪਦਾ ਬੱਚਾ ਕੁੱਟਿਆ, ਉਰੇ ਆਪਦੀ ਗਲਤੀ ਦੋਏ ਧਿਰਾਂ ਨੇ ਮੰਨ ਲਈ, ਬੱਚਾ ਕੁੱਟੇ ਦੀ ਇਹਨਾਂ ਨੇ ਮੰਨ ਲਈ, ਉਹ ਲਫ਼ਜ਼ ਬੋਲਿਆਂ ਦੀ ਗਲਤੀ ਉਹ ਮੰਨ ਕੇ ਵਗ ਗਏ।
ਠੀਕ ਹੈ।
ਫਿਰ ਸੁਬਾਹ ਨੂੰ ਪਤਾ ਨਹੀਂ ਕੀ ਹੋਇਆ, ਉਹ ਥਾਣੇ ਕਿਉਂ ਗਏ, ਕਿਸੇ ਨੂੰ ਦੱਸਿਆ ਨਹੀਂ, ਪੰਚਾਇਤ ਮੈਂਬਰਾਂ ਨੇ ਸਮਝੌਤਾ ਕਰਾਇਆ ਤੇ ਨਿਬੜ ਕੇ ਗਿਆ ਜੀ।
ਯਾਨੀ ਨਿਬੜ ਗਿਆ ਜੀ। ਠੀਕ।
ਹਾਂਜੀ।
ਚਲੋ ਇਹਨਾਂ ਦਾ ਆਪਸ 'ਚ ਇਹਨਾਂ ਨੇ ਨਿਬੇੜ ਲਿਆ। ਉਹ ਕਹਿੰਦੇ ਠੀਕ ਹੈ ਜੀ, ਚਲੋ ਜਿਹਦੀ ਜਿੰਨੀ ਗਲਤੀ ਸੀ ਆਪਾਂ ਦੇਖੋ ਉਹਨਾਂ ਨੂੰ ਕਹਿ ਤਾ ਵੀ ਚਲੋ ਬੱਚਾ ਹੈ, ਚਲੋ ਉਹ ਵੀ ਕਹਿੰਦੇ ਵੀ ਚਲੋ ਠੀਕ ਹੈ ਜੀ, ਇਹਨੇ ਗਲਤ ਕਿਹਾ ਸਾਡੇ ਬੱਚੇ ਨੇ ਤਾਂ ਚਲੋ ਕੋਈ ਗੱਲ ਨਹੀਂ ਜੀ। ਉੱਥੋਂ ਨਿਬੜ ਗਿਆ ਜੀ, ਇਹਨਾਂ ਦਾ ਬੱਚਾ ਨਾਲ ਸੀਗਾ ਉਸ ਟਾਈਮ। ਉਸ ਤੋਂ ਮਗਰੋਂ ਪਤਾ ਨਹੀਂ ਜੀ, ਦੇਖੋ ਹੁਣ ਸਾਨੂੰ ਅੱਜ ਪਤਾ ਲੱਗਿਆ ਵੀ ਮਾਮਲਾ ਮਤਲਬ ਕਿ ਇੱਥੇ ਹੋ ਗਿਆ। ਚਲੋ ਤੁਸੀਂ ਵਧੀਆ, ਤੁਸੀਂ ਦੋਵੇਂ ਪੱਖ ਲੈਣ ਆਏ ਹੋ, ਦੇਖੋ ਜੀ ਸ਼ਾਬਾਸ਼ ਆ, ਅਸੀਂ ਮੰਨਦੇ ਹਾਂ ਗੱਲ ਨੂੰ। ਪਹਿਲਾਂ ਵੀ ਖਬਰ ਲੱਗੀ ਹੈ, ਪਰ ਉਹ ਮਤਲਬ ਕਿ ਇੱਕ ਪੱਖ ਦੀ ਖਬਰ ਲਾਤੀ। ਆਪਾਂ ਨਹੀਂ ਕਹਿੰਦੇ ਦੇਖੋ ਭਾਈਚਾਰਾ ਨਾ ਖਰਾਬ ਹੋਵੇ ਪਿੰਡਾਂ ਦਾ, ਕੋਈ ਵੀ ਚੈਨਲ ਵਾਲਾ ਆਉਂਦਾ ਪਿੰਡ 'ਚ ਵਾਈਟ ਲੈਣ ਆਉਂਦਾ ਤਾਂ ਦੋਵੇਂ ਪੱਖ ਲੈ ਕੇ ਜਾਓ, ਸੁਣੋ ਲੋਕਾਂ ਦਾ, ਲੋਕ ਕੀ ਕਹਿੰਦੇ ਨੇ।
ਇਹ ਜਿਹੜਾ ਸਮਝੌਤਾ ਹੈ ਕਿੱਥੇ ਬੈਠ ਕੇ ਹੋਇਆ ਸੀ ਜੀ?
ਉਹਨਾਂ ਦੇ ਘਰ ਹੀ ਹੋ ਗਿਆ ਜੀ, ਉਸੇ ਦਿਨ ਇੱਕ ਘੰਟੇ ਬਾਅਦ ਹੀ ਹੋ ਗਈ ਜੀ ਸਾਰੀ ਗੱਲ।
ਇਹ ਜਸਵਿੰਦਰ ਦੇ ਘਰ?
ਜਸਵਿੰਦਰ ਦੇ ਘਰੇ ਜੀ।
ਅੱਛਾ।
ਇੱਕ ਘੰਟੇ ਬਾਅਦ ਹੀ ਦੇਖੋ ਮੁੰਡੇ ਦਾ ਦਾਦਾ ਦਾਦੀ, ਮੁੰਡਾ ਅਤੇ ਉਹ ਮੁੰਡੇ ਦਾ ਡੈਡੀ ਉੱਥੇ ਮੌਜੂਦ ਸੀਗੇ।
ਅੱਛਾ।
ਅਤੇ ਮੈਨੂੰ ਬੁਲਾਇਆ ਗਿਆ, ਮੈਂ ਵਗ ਗਿਆ ਉੱਥੇ ਜਾ ਕੇ।
ਹੂੰ ਹੂੰ
ਚਲੋ ਇਹਨਾਂ ਦਾ ਆਪਸ 'ਚ ਪਰਿਵਾਰਕ ਵੀ ਇਹਨਾਂ ਦਾ ਆਪਸ 'ਚ ਕੰਮ ਧੰਦੇ ਕਰਦੇ ਨੇ ਇੱਕ ਦੂਜੇ ਦੇ ਜੀ, ਅਤੇ ਇਹਨਾਂ ਦਾ ਉੱਥੇ ਨਿਬੜ ਗਿਆ ਸੀਗਾ, ਮੁੜ ਕੇ ਕੋਈ ਗੱਲਬਾਤ ਦਾ ਨਹੀਂ।
ਹੂੰ ਹੂੰ।
ਅਤੇ ਸਵੇਰ ਮਤਲਬ ਕਿ ਉਸ ਤੋਂ ਬਾਅਦ ਤਾਂ ਸਾਨੂੰ ਅੱਜ ਪਤਾ ਲੱਗਿਆ ਜਦੋਂ ਮਤਲਬ ਕਿ
ਇਹ ਘਟਨਾ ਕਦੋਂ ਦੀ ਹੈ ਇਹ?
ਘਟਨਾ ਨੀਅਰ ਅਬਾਊਟ ਹੈਗੀ 4 ਦਿਨ ਪਹਿਲਾਂ ਦੀ ਹੋਊ ਮੈਨੂੰ ਲੱਗਦਾ ਜੀ, ਇਹ ਪੱਕਾ ਨਹੀਂ ਕਹਿ ਸਕਦੇ, 4 ਕੁ ਦਿਨ ਪਹਿਲਾਂ ਦੀ ਗੱਲ ਹੈਗੀ ਜੀ ਇਹ।
ਅੱਛਾ। ਓਕੇ।
ਵੀ ਉਹ ਚੀਜ਼ ਨੂੰ ਲੈ ਕੇ ਅੱਜ ਜਦੋਂ ਨਿਊਜ਼ 18 'ਤੇ ਸ਼ਾਇਦ ਉਹਨਾਂ ਨੇ ਖਬਰ ਲਾਈ, ਇੱਕ ਪਾਸਾ ਲਾ ਮਤਲਬ ਕਿ ਉੱਥੋਂ ਲੈ ਕੇ ਬੈਠ ਚੱਲ ਗਏ ਉਹ। ਦੇਖੋ ਇਹ ਚੀਜ਼ਾਂ ਨਾਲ ਪਿੰਡ ਦਾ ਭਾਈਚਾਰਾ ਖਰਾਬ ਹੁੰਦਾ।
ਹੂੰ
ਹੁਣ ਦੇਖੋ ਤੁਸੀਂ ਆਏ ਹੋ, ਆਪਾਂ ਇਹ ਨਹੀਂ ਕਹਿੰਦੇ ਪੱਖ ਦੋਏ ਪੱਖ ਲਓ, ਸੁਣੋ, ਮਸਲਾ ਹੱਲ ਹੋ ਜਾਂਦਾ ਜੀ।
ਹੂੰ ਹੂੰ।
ਦੇਖੋ ਉਹ ਚੀਜ਼ ਨਾਲ ਮਸਲੇ ਵੱਡੇ ਹੋ ਜਾਂਦੇ ਨੇ, ਉਲਝ ਜਾਂਦੀਆਂ ਨੇ ਜੀ ਗੱਲਾਂ, ਇਹ ਪਿੰਡਾਂ ਦਾ ਭਾਈਚਾਰਾ ਖਰਾਬ ਹੁੰਦਾ। ਅਤੇ ਬਾਕੀ ਇੰਨਾ ਵੱਡਾ ਨਹੀਂ ਸੀਗਾ ਜੀ ਮਸਲਾ ਜਿੰਨਾ ਦੇਖੋ ਇਹ ਬਣ ਗਿਆ।
ਉੱਥੇ ਇਸ ਮਾਮਲੇ ਦੇ ਵਿੱਚ ਪਹਿਲੀ ਧਿਰ ਦਾ ਇਹੀ ਇਲਜ਼ਾਮ ਹੈ ਕਿ ਅਮਰੂਦ ਤੋੜਨ ਪਿੱਛੇ ਹੀ ਉਹਨਾਂ ਦੇ ਬੱਚੇ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ।
ਸ਼ਾਮ ਦਾ ਟਾਈਮ ਸੀ ਵੀਰੇ, 6:30, 6:30, 6:30 ਵਜੇ ਦਾ ਟਾਈਮ ਸੀਗਾ ਜਦੋਂ ਮੈਂ ਕੰਮ ਤੋਂ ਆਇਆ ਸੀਗਾ। ਹਜੇ ਮੋਟਰਸਾਈਕਲ ਉਰੇ ਲਿਆ ਕੇ ਅੰਦਰ ਪਾੜਿਆ ਸੀ ਵੀ ਐਂ ਤੈਂ ਕਰਕੇ ਗੱਲ ਹੋ ਗਈ। ਹੁਣ ਮੈਂ ਪੈਰੀ ਫਿਰ ਮੈਂ ਮੁੜਿਆ, ਮੇਰੇ ਛੋਟੇ ਮੁੰਡੇ ਨੇ ਦੱਸਿਆ, ਕਹਿੰਦਾ ਡੈਡੀ ਬਹੁਤ ਜ਼ਿਆਦਾ ਇਹਦੇ ਥੱਪੜ ਲਾਏ ਵੀ ਮੰਮੀ ਵੀ ਗਈ ਹੋਈ ਆ ਵੀ ਇੱਥੇ, ਇਹ ਇੱਥੇ ਤੀ ਆ। ਮਾਂ ਭਾਈ ਦੱਸ ਕਿਹਨੇ ਮਾਰਿਆ ਗਾ। ਚਲੋ ਮੈਂ ਵਗ ਗਿਆ ਜੀ। ਉਦੋਂ ਬਾਅਦ 'ਚ ਇਹਨੂੰ ਲੈ ਕੇ ਉਹਦੇ ਗੁਆਂਢੀਆਂ ਦੇ, ਜ਼ਿਮੀਂਦਾਰਾਂ ਦੇ ਗਿਆ ਹੋਇਆ ਜੀ। ਜਦੋਂ ਉਹਨੂੰ ਪੁੱਛਿਆ ਵੀ ਭਾਈ ਮੇਰੇ ਬੱਚੇ ਦੇ ਕਿਉਂ ਮਾਰਿਆ, ਉਹਦੀ ਜਨਾਨੀ ਕਹਿੰਦੀ ਵੀ ਮੈਂ ਮਾਰਿਆ, ਮੈਨੂੰ ਸ਼ੇਰ ਵਾਂਗੂ ਪਈ ਜੀ ਉਹ। ਠੀਕ ਹੈ ਜੀ। ਅਤੇ ਉਦੋਂ ਬਾਅਦ 'ਚ ਆਪਾਂ ਫਿਰ ਜਨਾਨੀ ਤੋਂ ਕੁਛ ਕਹਿ ਨਹੀਂ ਸਕਦੇ। ਮੈਂ ਆਖਿਆ ਵੀ ਬਈ ਤੁਹਾਨੇ ਗਲਤ ਕਰਿਆ ਗਾ, ਠੀਕ ਆ, ਮੈਨੂੰ ਬੁਲਾਉਂਦੇ। ਚਲੋ ਮੈਂ ਘਰੇ ਆ ਗਿਆ, ਮੈਨੂੰ ਨਹੀਂ ਪਤਾ ਵੀ ਇਹਨੂੰ ਹਾਲਤ ਇਹਦੀ ਬਹੁਤ ਮਾੜੀ ਤੀ ਜੀ, ਤੁਰਿਆ ਨਹੀਂ ਗਿਆ ਜੀ ਇਹ ਤੋਂ, ਮੋਟਰਸਾਈਕਲ ਲੈ ਕੇ ਗਿਆ ਸੀ। ਫਿਰ ਇਹ ਤੋਂ ਬਾਅਦ 'ਚ ਜਦੋਂ ਇਹ ਤੋਂ ਤੁਰਿਆ ਨਹੀਂ ਗਿਆ, ਕਹਿੰਦੇ ਵੀ ਖੂਨ ਦੀ ਵੀ ਉਲਟੀ ਲੱਗੀ ਇਹਨੂੰ, ਠੀਕ ਆ। ਅਤੇ ਉਦੋਂ ਬਾਅਦ 'ਚ ਜਦੋਂ ਮੈਂ ਇਹਨੂੰ ਸਿਵ ਦੇ ਲੈ ਕੇ ਗਿਆ, ਬੁਖਾਰ ਚੜ੍ਹਦੀ ਅਤੇ ਘਮੇਰੀ ਆ ਰਹੀ ਤੀ, ਇਹਨੂੰ ਚੱਕਰ ਆ ਰਹੇ ਤੇ ਜੀ। ਗਿਆ ਹੋਇਆ ਜੀ ਮੈਂ ਫਿਰ ਇਹਨੂੰ ਉੱਥੇ ਲੈ ਗਿਆ ਜੀ ਹੋਸਪਿਟਲ। ਬਾਕੀ ਆ ਸਰਪੰਚ ਸਾਹਿਬ ਨੂੰ ਪਤਾ ਹੀ ਹੈਗਾ। ਉਹਦੇ ਬਾਅਦ ਸਰਪੰਚ ਉੱਥੇ ਵਗ ਗਏ ਆਪਾਂ, ਸੋਰੀ, ਹੋਸਪਿਟਲ ਵਗ ਗਏ ਜੀ। ਉਦੋਂ ਬਾਅਦ 'ਚ ਉਹਨੇ ਸਵੇਰ ਰਾਤ ਮੈਂ ਕੱਟੀ ਉੱਥੇ ਜੀ, ਸਵੇਰੇ ਮੈਂ ਉੱਥੇ ਰੈਫਰ ਕਰਤਾ ਸੰਗਰੂਰ ਜੀ ਦੇ ਬੱਚੇ ਨੂੰ ਲੈ ਕੇ। ਫਿਰ ਉਦੋਂ ਬਾਅਦ 'ਚ ਛੁੱਟੀ ਮਿਲ ਗਈ। ਫਿਰ ਉਦੋਂ ਬਾਅਦ ਮੈਨੂੰ ਥਾਣੇ ਬੁਲਾਇਆ ਜੀ। ਉੱਥੇ ਬਸ ਇਹਦੇ ਬਿਆਨ ਲੈ ਕੇ ਜੀ ਸਾਡੇ, ਉਦੋਂ ਬਾਅਦ ਅਸੀਂ ਘਰੇ ਆ ਗਏ ਜੀ। ਉਦੋਂ ਬਾਅਦ ਕੋਈ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਜੀ। ਅਸੀਂ ਇਹੀ ਕਹਿੰਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ, ਠੀਕ ਆ। ਅਤੇ ਸਾਡੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਹੋਇਆ ਜੀ।
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂ, ਉਸ ਸੰਬੰਧੀ ਸਾਡੇ ਕੋਲ ਇੱਕ ਐਮਐਲਆਰ ਆਈ ਸੀ। ਮੇਰੇ ਐਸਆਈ ਸੁਰੇਸ਼ ਕੁਮਾਰ ਵੱਲੋਂ ਕੱਲ੍ਹ ਉਹਦਾ ਬਿਆਨ ਲਿਖ ਕੇ ਉਹਦਾ ਡੀਡੀਆਰ ਪਾਇਆ ਗਿਆ। ਸਿੰਪਲ ਸੱਟਾਂ ਨੇ ਡਾਕਟਰ ਦੀ ਰਿਪੋਰਟ ਮੁਤਾਬਕ।
ਠੀਕ ਹੈ, ਉਹਦੀ ਜੋ ਵੀ ਬਣਦੀ ਕਾਨੂੰਨੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਤੇ ਸਰ, ਉਹਨਾਂ ਦਾ ਕਹਿਣਾ ਕਿ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਔਰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ ਬੱਚੇ ਦੀ, ਹਸਪੀਟਲ 'ਚ ਰੱਖਣਾ ਪਿਆ। ਕਿਵੇਂ ਦੇ?
ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਠੀਕ ਹੈ ਨਾ? ਪਿੰਡ ਦੇ ਵਿੱਚੋਂ ਪੜਤਾਲ ਕਰਦੇ ਹਾਂ। ਬਾਕੀ ਜੇ ਕੋਈ ਇਹੋ ਜਿਹੀ ਕੋਈ ਗੱਲ ਹੋਊਗੀ ਤਾਂ ਜ਼ਰੂਰ ਸਾਹਮਣੇ ਆਊਗੀ, ਪਰ ਫਿਲਹਾਲ ਜਿਹੜੀ ਗੱਲ ਅਜੇ ਇੱਕ ਵਾਰ ਬੱਚੇ ਦੇ ਬਿਆਨ ਤੇ ਯਾਰ ਇਹੋ ਜਿਹੀ ਕੋਈ ਉਹਨਾਂ ਦੇ ਅਜੇ ਬਿਆਨ ਦੇ ਵਿੱਚ ਇਹੋ ਜਿਹਾ ਮੈਂਸ਼ਨ ਨਹੀਂ ਹੋਈ ਗੱਲ, ਠੀਕ ਹੈ? ਤੇ ਬਾਕੀ ਰਹੀ ਜੋ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਖੈਰ ਦੇਖਿਆ ਜਾਵੇ ਤਾਂ ਇਸ ਮਾਮਲੇ ਦੇ ਵਿੱਚ ਦੂਸਰੀ ਧਿਰ ਦੇ ਬਿਆਨ ਨੇ ਸਾਰਾ ਮਾਮਲਾ ਪਲਟਾਤਾ। ਉਹਨਾਂ ਕਿਹਾ ਕਿ ਅਮਰੂਦ ਪਿੱਛੇ ਬੱਚੇ ਦੀ ਕੁੱਟਮਾਰ ਨਹੀਂ ਕੀਤੀ, ਬਲਕਿ ਬੱਚੇ ਨੇ ਗਲਤ ਸ਼ਬਦ ਬੱਚਿਆਂ ਨੂੰ ਬੋਲੇ ਸੀ, ਜਿਸ ਕਰਕੇ ਉਹਨਾਂ ਦੇ ਦੋ ਦੋ ਥੱਪੜ ਮਾਰੇ ਗਏ ਸੀ। Haqeeqat TV Punjabi ਲਈ ਸੰਗਰੂਰ ਤੋਂ ਨੀਲ ਜੈਨ ਦੀ ਰਿਪੋਰਟ।